ਅਸੀਂ ਇਹ ਬੰਗਲਾਦੇਸ਼ ਦਾ ਜਿਹੜਾ ਉਹਦਾ ਮੁਖੀ ਸੀਗਾ ਅ, ਮੁਹੰਮਦ ਯੂਸਫ, ਉਹਦਾ ਉਹਦਾ ਅਸੀਂ ਪੁਤਲਾ ਫੂਕਿਆ ਵਾ।
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਕੋਈ ਪੁੱਛਣਾ ਚਾਹੁੰਦਾ ਵਾਂ, ਕਿਆ ਉਹਦੀ ਅੱਖਾਂ ਬੰਦ ਪਈਆਂ ਨੇ?
ਉਹਨਾਂ ਹਿੰਦੂਆਂ ਨੂੰ ਬਿਨਾਂ ਸ਼ਰਤ ਤੋਂ ਆਪਣੇ ਭਾਰਤ ਲਿਆਂਦਾ ਜਾਵੇ ਤਾਂ ਕਿ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ।
ਸਾਡੇ ਹਿੰਦੂਆਂ ਵੱਲੋਂ ਕਿਉਂ ਨਹੀਂ ਪਹਿਲ ਕੀਤੀ ਜਾਂਦੀ? ਬੰਗਲਾਦੇਸ਼ ਦੇ ਵਿੱਚ ਜਿਹੜੇ ਹਿੰਦੂ ਰਹਿ ਰਹੇ ਆ, ਉਹਨਾਂ ਤੇ ਹੀ ਕਿਉਂ ਪਹਿਲ ਕੀਤੀ ਜਾਂਦੀ ਆ?
ਜਦ ਆਪਣੇ ਦੇਸ਼ ਵਿੱਚ ਹੀ ਇਨਸਾਫ ਨਹੀਂ ਸੰਤਾਂ ਨੂੰ ਮਿਲ ਰਿਹਾ, ਤੇ ਤੁਸੀਂ ਬੰਗਲਾਦੇਸ਼ ਵਿੱਚ ਸਾਡੇ ਸੰਤਾਂ ਦੇ ਜਿਹੜੇ ਅਤਿਆਚਾਰ ਹੋ ਰਹੇ ਆ।
ਕਿਉਂਕਿ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਦਾ ਬੜਾ ਅਤਿਆਚਾਰ ਕਰ ਰਿਹਾ ਵਾ।
ਉਹ ਕਿਤੇ ਭੁੱਲ ਚੁੱਕਿਆ ਕਿ ਇਕਹੱਤਰ ਦੀ ਲੜਾਈ ਦੇ ਵਿੱਚ ਉਹਨਾਂ ਦੇ ਹੱਥ ਖੜੇ ਕਰਾਏ ਸੀ ਹਿੰਦੁਸਤਾਨ ਨੇ।
ਉਹ ਹਿੰਦੂਆਂ ਦੇ ਉਹ ਜਿਹੜੇ ਉੱਥੇ ਸਾਡੇ ਉੱਥੇ ਸਾਧੂ ਸੰਤ ਹੈਗੇ, ਉਹਨਾਂ ਜੇਲ੍ਹ 'ਚ ਪਾਇਆ ਉਹਨੇ।
ਜਿਹੜਾ ਸਾਡੇ ਟੁਕੜੇ ਬਲਦਾ ਪਿਆ, ਅੱਜ ਸਾਨੂੰ ਅੱਖਾਂ ਦਿਖਾਵੇ।
ਪਾਕਿਸਤਾਨ ਉਹਨੂੰ ਉਹਨੂੰ ਸਾਰੇ ਅਸਲਾ ਬਰੂਦ ਦੇ ਰਿਹਾ ਵੀ ਉਹ ਤੂੰ ਮੁਕਾਬਲਾ, ਤੂੰ ਉਹਨਾਂ ਦੇ ਹਿੰਦੁਸਤਾਨ ਦੇ ਨਾਲ ਤੂੰ ਮੁਕਾਬਲਾ ਕਰ।
ਜੇ ਹਿੰਦੂ ਜਾਗ ਗਿਆ ਤੇ ਅਸੀਂ ਘਰੋਂ ਕੱਢ ਕੇ ਫਿਰ ਬਾਹਰ ਮਾਰਾਂਗੇ, ਕਿਉਂਕਿ ਅਸੀਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਤਸਵੀਰਾਂ ਸ਼ਹਿਰ Ludhiana ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬੰਗਲਾਦੇਸ਼ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਹਿੰਦੂਆਂ ਤੇ ਅਤਿਆਚਾਰ ਬੰਦ ਕਰੋ ਦੇ ਨਾਅਰੇ ਲਾਏ ਜਾ ਰਹੇ ਨੇ। ਤਾਂ ਇਹ ਜਿਹੜਾ ਅ, ਸਭ ਕੁਝ ਕੀਤਾ ਜਾ ਰਿਹਾ, ਸ਼ਿਵ ਸੈਨਾ ਭਾਰਤ ਵੰਸ਼ੀ ਵੱਲੋਂ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਾਂਗੇ ਕਿ ਆਖਰ ਉਹਨਾਂ ਵੱਲੋਂ ਕਿਉਂ ਇਹ ਸਭ ਕੁਝ ਕੀਤਾ ਜਾ ਰਿਹਾ ਹੈਗਾ। ਤਾਂ ਸ਼ਿਵ ਸੈਨਾ ਭਾਰਤ ਵੰਸ਼ੀ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਯੋਗੇਸ਼ ਬਖਸ਼ੀ ਜੀ ਔਰ ਪੰਜਾਬ ਪ੍ਰਧਾਨ ਨੇ ਸ਼ਿਵਾ ਸ਼ਰਮਾ ਜੀ, ਇਹ ਸਾਰਾ ਕੁਝ ਕਿਉਂ ਅੱਜ ਕੀਤਾ ਜਾ ਰਿਹਾ ਹੈਗਾ?
ਅੱਜ ਅਸੀਂ ਹਿੰਦੂ ਸੰਗਠਨਾਂ ਨੇ ਮਿਲ ਕੇ, ਰਾਸ਼ਟਰੀ ਸ਼ਿਵ ਸੈਨਾ ਸੰਘ, ਸ਼ਿਵ ਸੈਨਾ ਇਨਸਾਫ, ਉਸ ਦਾ ਭਾਰਤ ਵਾਸੀ ਨੇ ਮਿਲ ਕੇ ਅੱਜ ਅਸੀਂ ਇਹ ਬੰਗਲਾਦੇਸ਼ ਦਾ ਜਿਹੜਾ ਉਹਦਾ ਮੁਖੀ ਸੀਗਾ ਅ, ਮੁਹੰਮਦ ਯੂਸਫ, ਉਹਦਾ ਉਹਦਾ ਅਸੀਂ ਪੁਤਲਾ ਫੂਕਿਆ ਵਾ ਬਣਾ ਕੇ, ਕਿਉਂਕਿ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਦਾ ਬੜਾ ਅਤਿਆਚਾਰ ਕਰ ਰਿਹਾ ਵਾ। ਉਹ ਹਿੰਦੂਆਂ ਦੇ ਉਹ ਜਿਹੜੇ ਉੱਥੇ ਸਾਡੇ ਉੱਥੇ ਸਾਧੂ ਸੰਤ ਹੈਗੇ, ਉਹਨੂੰ ਜੇਲ੍ਹ 'ਚ ਪਾਇਆ ਉਹਨੇ। ਤੇ ਅਸੀਂ ਭਾਰਤ ਸਰਕਾਰ ਅੱਗੇ ਇਹੀ ਮੰਗ ਕਰਦੇ ਪਏ ਹਾਂ ਵੀ ਜੇ ਉੱਥੇ ਦੇ ਹਿੰਦੂ ਹੈਗੇ, ਉੱਥੇ ਵਾਪਸ ਲੈ ਕੇ ਆਓ, ਪੰਜਾਬ ਭਾਰਤ ਵਾਪਸ ਲੈ ਕੇ ਆਓ ਬਿਨਾਂ ਕਿਸੇ ਸ਼ਰਤ ਤੋਂ। ਉਹ ਉਹਦੇ ਉੱਪਰ ਜਿਹੜੀ ਬੰਦੀ ਕਾਨੂੰਨੀ ਜਿਹੜੀ ਹੈਗੀ ਆ ਆਪਣੇ ਉਹ ਜਿਹੜਾ ਉਹਦੇ ਤੇ ਉਹਨੂੰ ਰੋਕਿਆ ਜਾਵੇ ਯੂਐਨ ਨੂੰ ਕਹਿ ਕੇ।
ਅੱਛਾ ਜੀ, ਤੇ ਇਹ ਉਹ ਹਿੰਦੂਆਂ ਦੇ ਉੱਪ- ਉੱਪਰ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ? ਜਿਹੜੇ ਸੰਤ ਨੇ ਉਹਨਾਂ ਨੂੰ ਕਿਉਂ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ?
ਉਹ ਜਿਹੜਾ ਉਹ ਪਾਕਿਸਤਾਨ ਦੇ ਸ਼ਾਇਦ ਕਰ ਰਿਹਾ ਜੀ, ਉਹਨੂੰ ਇਹ ਨਹੀਂ ਪਤਾ ਜਿਹੜਾ ਪਾਕਿਸਤਾਨ ਉੱਨੀ ਸੌ ਇਕਹੱਤਰ ਦੀ ਲੜਾਈ ਵਿੱਚ ਉਹਨੇ ਖੁਦ ਪਾਕਿਸਤਾਨ ਨੇ ਆਪਣੇ ਹਥਿਆਰ ਖੜੇ ਕਰਤੇ ਸੀਗੇ, ਜਿਹਦੀ ਸ਼ਾਇਦ ਤੇ ਚੌੜਾ ਹੋ ਰਿਹਾ ਵਾ। ਉਹਨੂੰ ਇਹ ਨਹੀਂ ਪਤਾ ਕਿ ਉਹ ਪਾਕਿਸਤਾਨ ਦੇ ਵਿੱਚ ਦਮ ਨਹੀਂ ਹਿੰਦੁਸਤਾਨ ਮੁਕਾਬਲਾ ਕਰ ਸਕੇ। ਪਾਕਿਸਤਾਨ ਉਹਨੂੰ ਉਹਨੂੰ ਸਾਰੇ ਅਸਲਾ ਬਰੂਦ ਦੇ ਰਿਹਾ ਵੀ ਉਹ ਤੂੰ ਮੁਕਾਬਲਾ, ਤੂੰ ਉਹਨਾਂ ਦੇ ਹਿੰਦੁਸਤਾਨ ਦੇ ਨਾਲ ਤੂੰ ਮੁਕਾਬਲਾ ਕਰ। ਲੇਕਿਨ ਉਹਨੂੰ ਇਹ ਨਹੀਂ ਇਹ ਨਹੀਂ ਪਤਾ ਕਿ ਪਾਕਿਸਤਾਨ ਖੁਦ ਦਮ ਹੈ ਨਹੀਂ, ਪਾਕਿਸਤਾਨ ਦਮ ਹੈ ਨਹੀਂ, ਤੇ ਉਹ ਪਾਕਿਸਤਾਨ ਸ਼ਾਇਦ ਇਹ ਸ਼ਾਇਦ ਸ਼ਾਇਦ ਇਹ ਸਾਡੇ ਹਿੰਦੂਆਂ ਦੇ ਉੱਪਰ ਉਹ ਅਤਿਆਚਾਰ ਕਰ ਰਿਹਾ।
ਤੇ- ਤੇ ਇਹਦੇ ਪਿੱਛੇ ਮਨਸ਼ਾ ਕੀ ਹੈਗੀ ਹੈ ਜਿਹੜੀ ਹੈ ਕਿ ਬੰਗਲਾਦੇਸ਼ ਔਰ ਹਿੰਦੁਸਤਾਨ ਦੀ ਜਿਹੜੀ ਆਪਸ ਦੇ ਵਿੱਚ ਜਿਹੜੀ ਅ, ਨਾ ਬਣੇ, ਇਹਦੇ ਪਿੱਛੇ ਇਹ ਮਨਸ਼ਾ?
ਮਨਸ਼ਾ ਹਿੰਦੂ ਵਿਰੋਧੀ ਜੀ।
ਮਨਸ਼ਾ ਜੀ, ਉਹ ਹਿੰਦੂ ਵਿਰੋਧੀ ਹੈਗੇ ਆ ਜੀ। ਉਹਨਾਂ ਦਾ ਮਕਸਦ ਇਹ ਹੈ ਕਿ ਹਿੰਦੂਆਂ ਨੂੰ ਉੱਥੇ ਪਰੇਸ਼ਾਨ ਕੀਤਾ। ਪਾਕਿਸਤਾਨ ਦਾ ਕੰਮ ਹੈ ਕਿ ਦੇਸ਼ ਵਿੱਚੋਂ ਉਹਦੇ ਉੱਤੇ ਪੰਗਾ ਪਾਵੇ। ਉਹ ਸਾਡੇ ਇੱਥੇ ਹਿੰਦੁਸਤਾਨ ਵਿੱਚ ਹੈਗੇ, ਜਿਹੜੇ ਇੱਥੇ ਮੁਸਲਮਾਨ ਹੈਗੇ, ਉਹਨਾਂ ਨਾਲ ਅਸੀਂ ਵੀ ਇਹਨਾਂ ਲੋਕਾਂ ਦਾ ਕੰਮ ਕਰੀਏ। ਉਹ ਮਨਸ਼ਾ ਉਹਦੀ ਇਹ ਮਨਸ਼ਾ ਹੈ ਜੀ ਉਹਨਾਂ ਦੀ।
ਹੂੰ ਸ਼ਿਵਾ ਸ਼ਰਮਾ ਜੀ ਪੰਜਾਬ ਪ੍ਰਧਾਨ ਨੇ, ਉਹ ਵੀ ਮੌਜੂਦ ਨੇ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਸਾਰਾ ਮਾਮਲਾ ਜੀ?
ਦੇਖੋ ਜੀ, ਇਸ ਤਰ੍ਹਾਂ ਦੇਖਦੇ ਹਾਂ, ਦੇਖੋ ਤੁਹਾਨੂੰ ਪਤਾ ਜਿਵੇਂ ਆਪਣੇ ਬੰਗਲਾਦੇਸ਼ ਸਾਡੇ ਹਿੰਦੂਆਂ ਉੱਤੇ ਅਤਿਆਚਾਰ ਹੋਇਆ ਜਾ ਰਿਹਾ, ਜਿਹੜਾ ਸਾਰਾ ਸੰਤ ਸਮਾਜ ਹੈ ਉਹਨਾਂ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ। ਇਹ ਸਾਰੀ ਸਾਜ਼ਿਸ਼ ਪਾਕਿਸਤਾਨ ਦੀ ਹੈ। ਉਹ ਕਿਤੇ ਭੁੱਲ ਚੁੱਕਿਆ ਕਿ ਇਕਹੱਤਰ ਦੀ ਲੜਾਈ ਦੇ ਵਿੱਚ ਉਹਨਾਂ ਦੇ ਹੱਥ ਖੜੇ ਕਰਾਏ ਸੀ ਹਿੰਦੁਸਤਾਨ ਨੇ। ਉਹਨਾਂ ਦੀ ਮਨਸ਼ਾ ਆਹੀ ਹੈ ਜੀ ਤਾਂ ਕਿ ਜਿਹੜੇ ਆਪਣੇ ਇੱਥੇ ਮੁਸਲਿਮ ਭਾਈਚਾਰਾ ਆ, ਜਿਹੜਾ ਹਿੰਦੁਸਤਾਨ 'ਚ ਤਿਰੰਗਾ ਵੀ ਲਹਿਰਾਉਂਦਾ, ਹਰ ਤਰ੍ਹਾਂ ਦਾ ਫੰਕਸ਼ਨ ਪ੍ਰੋਗਰਾਮ ਹਿੰਦੁਸਤਾਨ ਦਾ ਮਨਾਉਂਦਾ, ਤੇ ਅਸੀਂ ਵੀ ਹਿੰਦੂ ਉਹਨਾਂ ਨਾਲ ਅਤਿਆਚਾਰ ਕਰੀਏ ਤੇ ਫਿਰ ਦੰਗੇ ਦੁਬਾਰਾ ਸ਼ੁਰੂ ਹੋਣ, ਇਕਹੱਤਰ ਲੜਾਈ ਵਾਂਗੂ, ਤੇ ਫਿਰ ਫਿਰ ਫਸਾਦ ਹੋਵੇ ਇੱਥੇ।
ਆ ਸਾਡੇ ਸੱਤ ਸੰਗਠਨਾਂ ਦੀ ਸਾਰੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਅੱਗੇ ਬੇਨਤੀ ਕਰਦੇ, ਮੰਗ ਕਰਦੇ ਗਏ ਆ ਵੀ ਉੱਥੇ ਜਿਹੜੇ ਸਾਡੇ ਹਿੰਦੂ ਇੱਥੇ ਜਿਹੜੇ ਹੈਗੇ ਆ ਬੰਗਲਾਦੇਸ਼ ਵਿੱਚ, ਉਹਨਾਂ ਹਿੰਦੂਆਂ ਨੂੰ ਬਿਨਾਂ ਸ਼ਰਤ ਤੋਂ ਆਪਣੇ ਭਾਰਤ ਲਿਆਂਦਾ ਜਾਵੇ ਤਾਂ ਕਿ ਉਹਨਾਂ ਦੀ ਸੁਰੱਖਿਆ ਕੀਤੀ ਜਾ ਸਕੇ,
ਤਾਂ ਕਿ ਜਿਹੜੀ ਵੀ ਉਹਨਾਂ ਦੀ ਜਾਨ ਜਿਹੜੀ ਲੋਕੀ ਮਿਸਟਰ ਹੈਗੀ ਉਹ ਬਿਲਕੁਲ ਸੁਰੱਖਿਅਤ ਹੋਵੇ। ਅਸੀਂ ਮੋਦੀ ਆਪਣੇ ਮੋਦੀ ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕੋ ਹੀ ਅਪੀਲ ਕਰਾਂਗੇ ਆਪਣੇ ਪੂਰੇ ਹਿੰਦੁਸਤਾਨ ਵੱਲੋਂ ਕਿ ਉਹਨਾਂ ਨੂੰ ਜਿਸ ਹਿਸਾਬ ਨਾਲ ਵੀ ਆਪਣੇ ਜਿਹੜੇ ਘਰ ਦੇ ਪਰਿਵਾਰ ਨੇ ਉਹਨਾਂ ਨੂੰ ਮਿਲਾਇਆ ਜਾਵੇ ਜੀ, ਉਹਨਾਂ ਜਾਨ ਨੂੰ ਜੋ ਵੀ ਗੱਲਬਾਤ ਉਹਨੂੰ ਬਚਾਈ ਜਾਵੇ। ਉਹ ਜਿਹੜੇ ਸਾਰੇ ਸੱਤ ਸਮਾਜ ਤੇ ਪਰਚੇ ਦਰਜ ਹੋਏ ਨੇ ਉਹ ਰੱਦ ਕੀਤੇ ਜਾਣ।
ਅੱਜ ਸਿਰਫ ਸ਼ਿਵ ਸੈਨਾ ਭਾਰਤ ਵੰਸ਼ੀ ਦੇ ਕਾਰਜਕਰਤਾ ਹੀ ਆਏ ਨੇ ਜਾਂ ਹੋਰ ਸੰਗਠਨ ਵੀ ਆਏ ਤੁਹਾਡੇ?
ਨਹੀਂ ਜੀ ਨਹੀਂ, ਤਿੰਨ ਤਿੰਨ ਤੋਂ ਚਾਰ ਸ਼ਿਵ ਸੈਨਾ ਨੇ, ਸ਼ਿਵ ਸੈਨਾ ਇਨਸਾਫ ਹੋ ਗਈ, ਸ਼ਿਵ ਸੈਨਾ ਸੰਘ ਹੋ ਗਏ, ਸਾਡੇ ਰਾਸ਼ਟਰੀ ਪ੍ਰਧਾਨ ਨੇ, ਠੀਕ ਹੈ ਜੀ, ਦੂਆ ਸਾਹਿਬ ਸਾਡੇ ਭਾਜੀ ਨੇ, ਇਹ ਸ਼ਿਵ ਸੈਨਾ ਦੇ ਇਨਸਾਫ ਤੋਂ ਨੇ, ਇਹ ਸਾਡਾ ਨਾਲ ਬਿਲਕੁਲ ਜੋੜਨਾ ਮੋਟਰ ਖੜੇ ਨੇ
ਠੀਕ
ਦੇਖੋ, ਇਹ ਮਸਲਾ ਜਿਹੜਾ ਇਹ ਸ਼ਿਵ ਸੈਨਾ ਦਾ ਮਸਲਾ ਨਹੀਂ ਹੈ, ਇਹ ਮਸਲਾ ਸਾਰੇ ਦੇਸ਼ ਦਾ ਹੈ, ਹਿੰਦੂਆਂ ਦਾ ਮਸਲਾ ਹੈ, ਠੀਕ ਹੈ ਨਾ।
ਔਰ ਸਾਡੇ ਨਾਲ।
ਮੈਂ ਰਾਹੁਲ ਤੋਂ ਰਾਸ਼ਟਰੀ ਸ਼ਿਵ ਸੰਘ ਤੋਂ, ਠੀਕ ਹੈ, ਕੌਮੀ ਪ੍ਰਧਾਨ।
ਠੀਕ ਹੈ ਜੀ।
ਦੇ ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਦੇਸ਼ ਸਾਡੇ ਹਿੰਦੁਸਤਾਨ ਟੁਕੜਿਆਂ ਪਲਦਾ ਹੋਇਆ, ਬੰਗਲਾਦੇਸ਼ ਜਿਹੜਾ ਸਾਡੇ ਟੁਕੜੇ ਪਲਦਾ ਹੋਇਆ, ਅੱਜ ਸਾਨੂੰ ਅੱਖਾਂ ਦਿਖਾਵੇ ਸਾਡੇ ਹਿੰਦੂਆਂ ਦੇ ਦੇ ਭੈਣਾਂ ਭਰਾਵਾਂ ਨੂੰ ਜਿਹੜੀ ਉਹ ਇੱਜ਼ਤਾਂ ਲੁੱਟੇ, ਜਿਹੜਾ ਸਾਡੇ ਹਿੰਦੂਆਂ ਦਾ ਅਤਿਆਚਾਰ ਹੋ ਰਿਹਾ ਵਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਪੁੱਛਣਾ ਚਾਹੁੰਦਾ ਵਾਂ, ਕਿਆ ਉਹਦੀ ਅੱਖਾਂ ਬੰਦ ਪਈਆਂ ਨੇ? ਤੂੰ ਤਾਂ ਉਹਨਾਂ ਨੂੰ ਐਡਾ ਭੇਜਦਾ, ਤੂੰ ਤਾਂ ਉਹਨਾਂ ਨੂੰ ਮਿੰਨਤਾਂ ਕਰਦਾ ਪਿਆ, ਉਹਨਾਂ ਦੇ ਤੂੰ ਸਪਰੇਆਂ ਕਰਦਾ ਪਿਆ, ਉਹਨਾਂ ਨੂੰ ਰੋਟੀਆਂ ਪਾ ਦਿੰਦਾ ਪਿਆ, ਅੰਨ ਭਰਦਾ ਪਿਆ ਮੈਂ, ਉਹ ਸਾਡੇ ਦੇਸ਼ ਦਾ ਨੁਕਸਾਨ ਕਰਦੇ, ਸਾਡੇ ਮੰਦਰਾਂ ਨੂੰ ਲੁੱਟਦੇ ਪਏ ਨੇ, ਧੀਆਂ ਭੈਣਾਂ ਇੱਜ਼ਤਾਂ ਲੁੱਟਦੇ ਪਏ ਨੇ। ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਨੂੰ ਚਾਹੀਦਾ ਵਾ ਇੱਥੇ ਸਖਤ ਐਕਸ਼ਨ ਲੈਣਾ। ਇਹਦੇ 'ਚ ਕੋਈ ਲੀਡਰਬਾਜ਼ੀ ਨਹੀਂ ਹੈ, ਕੋਈ ਜੇ ਸਾਡੇ ਹਿੰਦੂ ਜਿਹੜਾ ਹੈ ਉਹ ਸ਼ਾਂਤਮਈ ਕੌਮ ਹੈ, ਲੇਕਿਨ ਜੇ ਕੋਈ ਛੇੜੇਗਾ ਬਰਦਾਸ਼ਤ ਨਹੀਂ ਕਰਾਂਗੇ, ਘਰ ਵੱਢ ਕੇ ਜਾ ਕੇ ਜਾ ਕੇ ਵੱਢ ਕੇ ਮਾਰ ਕੇ ਆਵਾਂਗੇ।
ਸਿਰਫ ਹਿੰਦੂ ਸਮਾਜ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਉੱਥੇ।
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਹਿੰਦੂਆਂ ਨਾਲ ਟਾਰਗੇਟ ਕੀਤਾ ਜਾ ਕੀ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ ਨਾ। ਕਿ ਜੇ ਮੈਂ ਤੇ ਮੋਦੀ ਸਾਹਿਬ ਨੇ ਅਪੀਲ ਕਰਾਂਗਾ, ਹਿੰਦੁਸਤਾਨ ਦੇ ਅੰਦਰ ਜਿੰਨੇ ਵੀ ਰੋਗੀਆਂ, ਜਿੰਨੇ ਵੀ ਬੰਗਲਾਦੇਸ਼ੀ ਚੱਕ ਕੇ ਸਾਰੇ ਬਾਹਰ ਮਾਰੋ। ਜੇ ਹਿੰਦੂ ਜਾਗ ਗਿਆ ਤੇ ਅਸੀਂ ਘਰੋਂ ਕੱਢ ਕੇ ਫਿਰ ਬਾਹਰ ਮਾਰਾਂਗੇ, ਕਿਉਂਕਿ ਅਸੀਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਹੈ ਤੇ ਅਸੀਂ ਪਿੱਛੇ ਰਹਿੰਦੇ ਵੀ ਨਹੀਂ ਹੈ। ਅੱਜ ਸਾਡੇ ਧੀਆਂ ਭੈਣਾਂ ਉੱਥੇ ਦੇਖੋ ਅਤਿਆਚਾਰ ਹੋ ਰਿਹਾ, ਸਾਡੇ ਸੰਤਾਂ ਦੇ ਅਤਿਆਚਾਰ ਹੋ ਰਿਹਾ, ਨਿਆਏ ਪਰਚੇ ਦਿੱਤੇ ਜਾ ਰਹੇ ਨੇ। ਕਿਉਂ ਦਿੱਤੇ ਜਾ ਰਹੇ? ਉਹ ਕੀ ਕਹਿ ਰਹੇ ਨੇ? ਉਹਦੇ ਰਾਮ ਦਾ ਨਾਮ ਜਪ ਰਹੇ ਨੇ, ਆਪਣੇ ਪੂਜਾ ਪਾਠ ਕਰ ਰਹੇ ਨੇ, ਕਿਸੇ ਨੂੰ ਕੀ ਕਹਿ ਰਹੇ ਨੇ। ਲੇਕਿਨ ਅਗਰ ਉਹ ਬਾਜ਼ ਨਹੀਂ ਆਣਗੇ ਤੇ ਸਾਨੂੰ ਵੀ ਉੱਠਣਾ ਪਏਗਾ। ਅਸੀਂ ਕਮਾਂਡ ਸੰਭਾਲਾਂਗੇ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿਣਾ ਚਾਹੁੰਦੇ ਹਾਂ, ਸਾਨੂੰ ਮਜਬੂਰ ਨਾ ਕੀਤਾ ਜਾਵੇ। ਇਸ ਕਰਕੇ ਜਿੰਨੇ ਵੀ ਬੰਗਲਾਦੇਸ਼ੀ ਰੋਗੀ ਚੱਕ ਕੇ ਨਾ ਬਾਹਰ ਮਾਰੋ, ਸਾਡੇ ਦੇਸ਼ 'ਚ ਕੋਈ ਜਗ੍ਹਾ ਨਹੀਂ ਉਹਨਾਂ ਵਾਸਤੇ। ਜੇ ਸਾਡੇ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਹੈ ਤਾਂ ਉਹਨਾਂ ਦੀ ਕੋਈ ਇੱਜ਼ਤ ਨਹੀਂ ਇੱਥੇ ਬਸ।
ਹੁਣ ਅਗਲਾ ਅਗਲਾ ਕਦਮ ਕੀ ਰਹੇਗਾ? ਹਾਂਜੀ, ਕੀ ਨਾਮ ਤੁਹਾਡਾ?
ਨੀਰਜ ਚੋਪੜਾ, ਸ਼ਿਵ ਸੈਨਾ ਇਨਸਾਫ ਤੋਂ ਰਾਸ਼ਟਰੀ ਚੇਅਰਮੈਨ।
ਹਾਂਜੀ,
ਪਰ ਅਸੀਂ ਇੱਕ ਚੀਜ਼ ਜਾਣਦੇ ਹਾਂ, ਜਦੋਂ ਵੀ ਕੋਈ ਕੰਮ ਹੁੰਦਾ ਹਿੰਦੂਆਂ ਦਾ ਹੀ ਕਿਉਂ ਹੁੰਦਾ? ਜਿੰਨਾ ਅਤਿਆਚਾਰ ਹੁੰਦਾ ਹਨ ਹਿੰਦੂਆਂ ਤੇ ਹੁੰਦਾ ਵਾ। ਇਹ ਪੰਜਾਬ ਦੇ ਵਿੱਚ ਕੀ ਬੰਗਲਾਦੇਸ਼ੀ ਨਹੀਂ ਰਹਿੰਦੇ?
ਸਾਡੇ ਹਿੰਦੂਆਂ ਵੱਲੋਂ ਕਿਉਂ ਨਹੀਂ ਪਹਿਲ ਕੀਤੀ ਜਾਂਦੀ? ਬੰਗਲਾਦੇਸ਼ ਦੇ ਵਿੱਚ ਜਿਹੜੇ ਹਿੰਦੂ ਰਹਿ ਰਹੇ ਆ, ਉਹਨਾਂ ਤੇ ਹੀ ਕਿਉਂ ਪਹਿਲ ਕੀਤੀ ਜਾਂਦੀ ਆ? ਤੁਸੀਂ ਦੇਖਿਆ ਹੋਣਾ ਪਿੱਛੇ ਜੇ ਬਖਸ਼ੀ ਸਾਹਿਬ ਤੇ ਜਿਹੜਾ ਬੰਬ ਦਾ ਹਮਲੇ ਦਾ ਹੋਇਆ, ਅੱਜ ਤਾਈਂ ਉਹ ਬੰਦੇ ਨਹੀਂ ਫੜੇ ਗਏ, ਕਿਉਂਕਿ ਹਮੇਸ਼ਾ ਹਿੰਦੂ ਹੀ ਟਾਰਗੇਟ ਤੇ ਰਹਿੰਦਾ ਵਾ, ਕਿਉਂਕਿ ਹਿੰਦੂ ਜਦੋਂ ਕਿਸੇ ਦੀ ਆਵਾਜ਼ ਚੱਕਦਾ ਤੇ ਟਾਰਗੇਟ ਟੱਪ ਜਾਂਦੇ।
ਨਹੀਂ, ਉਹ ਬੰਦੇ ਬੰਦੇ ਉਹ ਫੜ ਲਏ, ਬੰਦੇ ਫੜ ਲਏ, ਬੰਦੇ ਜੇਲ੍ਹ 'ਚ ਵੀ ਨੇ
ਨਹੀਂ ਜੀ, ਦੋ ਬੰਦੇ ਰਹਿੰਦੇ ਨੇ ਹਜੇ ਜੀ। ਕਿਉਂ ਬੰਦੇ ਸਾਰੇ ਫੜੇ ਗਏ, ਦੋ ਬੰਦੇ
ਬੰਦਾ ਆਪਣੇ ਘਰ 'ਚ ਸੇਫ ਹੈ
ਭਾਜੀ,
ਹਜੇ ਰਹਿੰਦੇ ਨੇ।
ਨਹੀਂ।
ਜਿਹੜੇ ਬੰਦੇ ਫੜੇ ਗਏ ਆ, ਉਹ ਸਿਰਫ ਹਾਇਰ ਕੀਤੇ ਹੋਏ ਬੰਦੇ ਫੜੇ ਗਏ ਆ ਜਿਹੜੇ ਬੰਦੇ,
ਲੇਕਿਨ ਚੱਕਰ ਹੈ ਜੀ, ਉਹ ਬੰਦੇ ਹਾਇਰ ਕੀਤੇ ਗਏ ਜੀ, ਜਿਨ੍ਹਾਂ ਨੇ ਉੱਥੇ ਉਹਨੂੰ ਹਾਇਰ ਕੀਤਾ, ਉਹ ਤਾਂ ਉੱਥੇ ਬੈਠੇ ਆ ਜੀ।
ਲੇਕਿਨ ਮੇਨ ਮੁੱਦਾ ਹਾਲੇ ਤੱਕ ਨਹੀਂ ਫੜਿਆ ਗਿਆ ਹੈਗਾ ਜਿਹੜਾ ਮੇਨ ਮੁੱਦਾ।
ਪਤਾ ਨਹੀਂ ਪਤਾ ਨਹੀਂ ਕਿੰਨੇ ਹਾਇਰ ਕੀਤੇ ਹੋਏ ਜੀ।
ਜਿਨ੍ਹਾਂ ਵੱਲੋਂ ਕਰਵਾਇਆ ਗਿਆ, ਤੁਸੀਂ ਕਹਿੰਦੇ ਉਹ ਨਹੀਂ ਫੜੇ ਗਏ।
ਹੁਣ ਤਾਂ ਆਪਣਾ ਚੰਡੀਗੜ੍ਹ 'ਚ ਵੀ ਬੰਬ ਬਲਾਸਟ ਹੋਇਆ।
ਪੱਤਰਕਾਰ ਤੁਸੀਂ ਇੱਕ ਪੱਤਰਕਾਰ ਤੁਸੀਂ ਇਹ ਦੱਸੋ ਕਿ ਬੰਦਾ ਆਪਣੇ ਘਰ ਸੇਫ ਨਹੀਂ ਹੈਗਾ। ਜਿਹੜਾ ਬੰਦਾ ਆਪਣੇ ਘਰ ਸੇਫ ਨਹੀਂ ਹੈ, ਬੰਦਾ ਕੀ ਕਰੇਗਾ? ਬਾਹਰ ਛੱਡੋ, ਘਰ 'ਚ ਸੇਫ ਨਹੀਂ ਹੈਗਾ।
ਮੈਂ ਤੁਹਾਨੂੰ ਇੱਕ ਇੱਕ ਗੱਲ ਕਰਦਾ, ਮੈਂ ਰਮਨ ਸ਼ਰਮਾ, ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਭਾਰਤ ਵੰਸ਼ੀ ਦਾ। ਬੰਗਲਾਦੇਸ਼ ਵਿੱਚ ਜੋ ਕੁਝ ਹੋ ਰਿਹਾ ਵਾ, ਹਿੰਦੂਆਂ ਦੇ ਅਤਿਆਚਾਰ ਹੋ ਰਹੇ ਆ, ਸਾਡੇ ਮੰਦਰਾਂ ਨੂੰ ਅੱਗ ਦੀ ਭੇਟ ਕੀਤਾ ਜਾ ਰਿਹਾ ਵਾ, ਸਾਡੇ ਉੱਥੇ ਜਿਹੜੇ ਸਰੂਪ ਆ ਪ੍ਰਭੂ ਦੇ ਉਹਨਾਂ ਨੂੰ ਖੰਡਿਤ ਕੀਤਾ ਜਾ ਰਿਹਾ ਵਾ। ਕਿਉਂ ਨਰਿੰਦਰ ਮੋਦੀ ਚੁੱਪ ਆ? ਕਿਉਂ ਕੇਂਦਰ ਸਰਕਾਰ ਕੋਈ ਸਖਤ ਐਕਸ਼ਨ ਨਹੀਂ ਲੈ ਰਹੀ? ਮੈਂ ਨਰਿੰਦਰ ਮੋਦੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਇੱਕ ਹਿੰਦੂਤਵਾਦੀ ਪਾਰਟੀ ਦਾ ਨੇਤਰਤਵ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਅਸੀਂ ਹਿੰਦੂਆਂ ਦੇ ਪੱਖ 'ਚ ਹੈਗੇ ਆ। ਅੱਜ ਬੰਗਲਾਦੇਸ਼ ਦੇ ਵਿੱਚ ਸਾਡੀਆਂ ਹਿੰਦੂਆਂ ਦੀ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ। ਮਣੀਪੁਰ ਵਿੱਚ ਵੀ, ਸਾਡੇ ਦੇਸ਼ ਵਿੱਚ ਵੀ ਕੁਝ ਹੋਇਆ। ਇਕੱਲੇ ਉੱਥੋਂ ਦੇ ਸੰਤਾਂ ਉੱਤੇ ਅਤਿਆਚਾਰ ਨਹੀਂ ਹੋ ਰਿਹਾ, ਭਾਰਤ ਦੇ ਸੰਤਾਂ ਉੱਤੇ ਵੀ ਅਤਿਆਚਾਰ ਹੋ ਰਿਹਾ, ਜਿਨ੍ਹਾਂ ਦੇ ਵਿੱਚ ਨਾਮ ਲਵਾਂਗਾ ਸੰਤ ਸ੍ਰੀ ਆਸਾਰਾਮ ਜੀ ਦਾ। ਪਿਛਲੇ ਕਿੰਨੇ ਸਾਲਾਂ ਤੋਂ ਇੱਕ ਛਿਆਸੀ ਸਾਲ ਦੇ ਬ੍ਰਿਧ ਨੂੰ ਤੁਸੀਂ ਕਾਰਾਗਾਰ 'ਚ ਰੱਖਿਆ ਹੋਇਆ ਵਾ, ਕਿਉਂ ਨਹੀਂ ਇਨਸਾਫ ਉਹਨਾਂ ਨੂੰ ਮਿਲ ਰਿਹਾ? ਜਦ ਆਪਣੇ ਦੇਸ਼ ਵਿੱਚ ਹੀ ਇਨਸਾਫ ਨਹੀਂ ਸੰਤਾਂ ਨੂੰ ਮਿਲ ਰਿਹਾ ਤੇ ਤੁਸੀਂ ਬੰਗਲਾਦੇਸ਼ ਵਿੱਚ ਸਾਡੇ ਸੰਤਾਂ ਦੇ ਜਿਹੜੇ ਅਤਿਆਚਾਰ ਹੋ ਰਹੇ ਆ, ਅਸੀਂ ਕਿੰਨਾ ਉਮੀਦ ਕਰੀਏ ਕਿ ਤੁਸੀਂ ਉਹਨਾਂ ਨੂੰ ਇਨਸਾਫ ਦਿਵਾਓਗੇ?
ਬਾਪੂ ਆਸਾਰਾਮ ਨੂੰ ਤੁਸੀਂ ਕੀ ਕਹਿ ਰਹੇ ਹੋ, ਨਜਾਇਜ਼ ਰੱਖਿਆ ਗਿਆ?
ਬਾਪੂ ਆਸਾਰਾਮ ਜੀ ਨੂੰ ਸੌ ਪਰਸੈਂਟ ਨਜਾਇਜ਼ ਰੱਖਿਆ ਗਿਆ ਵਾ। ਮੈਡੀਕਲ ਰਿਪੋਰਟ ਦੇ ਵਿੱਚ ਬਲਾਤਕਾਰ ਦੀ ਪੁਸ਼ਟੀ ਨਹੀਂ ਹੁੰਦੀ। ਉਹਨਾਂ ਨੇ ਕੋਈ ਆਰੋਪ, ਉਹਨਾਂ ਜਿੰਨੇ ਵੀ ਆਰੋਪ ਲਗਾਏ ਗਏ ਆ ਸਾਰੇ ਬੇਬੁਨਿਆਦ ਆ। ਸਿਰਫ ਉਹਨਾਂ ਤੇ ਅਤਿਆਚਾਰ ਇਸ ਲਈ ਹੋ ਰਿਹਾ ਕਿਉਂਕਿ ਉਹਨਾਂ ਨੇ ਈਸਾਈ ਮਿਸ਼ਨਰੀਆਂ ਦੇ ਖਿਲਾਫ ਆਵਾਜ਼ ਚੱਕੀ ਸੀ। ਲੱਖਾਂ ਹੀ ਹਿੰਦੂਆਂ ਨੂੰ ਜਿਹੜੇ ਆਪਣਾ ਧਰਮ ਛੱਡ ਗਏ ਸੀਗੇ ਉਹਨਾਂ ਨੂੰ ਵਾਪਸ ਸਨਾਤਨ ਧਰਮ ਚ ਲਿਆਏ, ਇਸ ਲਈ ਉਹਨਾਂ ਤੇ ਅਤਿਆਚਾਰ ਹੋ ਰਿਹਾ ਵਾ।
ਹੁਣ ਅਗਲਾ ਕਦਮ ਕੀ ਰਹੇਗਾ ਪ੍ਰਧਾਨ ਜੀ?
ਇਹ ਅਲੱਗ-ਅਲੱਗ ਆਪਣੇ ਚੌਂਕਾਂ ਦੇ ਵਿੱਚ ਰੱਖਾਂਗੇ ਜੀ, ਜਿੱਦਾਂ ਹੁਣ ਅੱਜ ਇੱਥੇ ਹੋਇਆ, ਅਗਲਾ ਆਪਾਂ ਸਮਰਾਲਾ ਚੌਂਕ ਦੇ ਅਗਲੇ ਐਤ- ਐਤਵਾਰ ਦੇ ਵਿੱਚ ਰੱਖਾਂਗੇ ਅਸੀਂ ਪ੍ਰੋਗਰਾਮ।
ਹਰ ਐਤਵਾਰ ਪੁੱਤਰ।
ਹਰ ਐਤਵਾਰ ਜਿਹੜਾ ਪੁਤਲਾ ਫੂਕਿਆ ਜਾਊਗਾ, ਜਿਹੜਾ ਬੰਗ ਆਪਣੇ ਹਿੰਦੂਆਂ ਦੇ ਵਿੱਚ ਜਿਹੜਾ ਵਿਰੋਧੀ ਆ ਜਾਂ ਬੰਗਲਾਦੇਸ਼ ਆ, ਜੇ ਸਾਡੇ ਹਿੰਦੂਆਂ ਦੇ ਵਿੱਚ ਅਤਿਆਚਾਰ ਕਰਦਾ ਰਹੂਗਾ, ਅਸੀਂ ਇਹਨਾਂ ਦੇ ਪੁਤਲੇ ਵੀ ਫੂਕਾਂਗੇ। ਜੇ ਜੇ ਜ਼ਿਆਦਾ ਹੋਇਆ, ਜਿਹੜੇ ਇੱਥੇ ਬੰਗਲਾਦੇਸ਼ੀ ਰਹਿੰਦੇ ਨੇ, ਫਿਰ ਅਸੀਂ ਮਜਬੂਰ ਨਾ ਸਾਨੂੰ ਕਰੇ ਤੇ ਅਸੀਂ ਉਹਨਾਂ ਨੂੰ ਤੰਗ ਕੀਤਾ ਜਾਵੇ।
ਅੱਜ ਅਸੀਂ ਤਿੰਨ ਸੰਗਠਨ ਮਿਲ ਕੇ, ਸ਼ਿਵ ਸੈਨਾ ਭਾਰਤ ਵੰਸ਼ੀ, ਸ਼ਿਵ ਸੈਨਾ ਇਨਸਾਫ ਔਰ ਰਾਸ਼ਟਰੀ ਸੰਘ ਨੇ ਮਿਲ ਕੇ ਜੇ ਪੁਤਲਾ ਫੂਕਿਆ ਵਾ। ਜੇ ਨਾ ਇਹ ਬੰਦ ਹੋਇਆ, ਅਸੀਂ ਵੱਡੀ ਪੱਧਰ ਤੇ ਬੱਸ ਖੜਨ ਲੱਗੇ ਔਰ ਪੁਤਲੇ ਫੂਕਣਾ ਪੂਰੀ ਲੁਧਿਆਣੇ 'ਚ।
ਠੀਕ ਹੈ ਜੀ। ਤਾਂ ਕਿਹਾ ਜਾ ਰਿਹਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂ ਸੇਫ ਨਹੀਂ, ਸਾਡੀਆਂ ਜਿਹੜੀਆਂ ਹਿੰਦੂ ਧੀਆਂ ਭੈਣਾਂ ਨੇ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਜਿਹੜੇ ਮੰਦਰ ਨੇ ਉਹਨਾਂ ਨੂੰ ਅਗਨ ਭੇਟ ਕੀਤਾ ਜਾ ਰਿਹਾ। ਤਾਂ ਉਸ ਦੇ ਵਿਰੋਧ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪੁਤਲਾ ਵੀ ਫੂਕਿਆ ਗਿਆ ਬੰਗਲਾਦੇਸ਼ ਦੇ ਜਿਹੜਾ ਝੰਡਾ ਉਸ ਦਾ। ਔਰ ਕਿਹਾ ਕਿ ਹਰੇਕ ਐ- ਐਤਵਾਰ ਨੂੰ, ਹਰ ਐਤਵਾਰ ਨੂੰ ਅ, ਜਿਹੜਾ ਪੁਤਲਾ ਫੂਕਿਆ ਜਾਏਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਔਰ ਸੈਂਟਰ ਗਵਰਨਮੈਂਟ ਜਿਹੜੀ ਅ, ਆਪਣੀ ਹੈਗੀ ਹੈ ਕੇਂਦਰ ਸਰਕਾਰ, ਉਸ ਦੇ ਕੋਲੋਂ ਵੀ ਜਿਹੜੀ ਮੰਗ ਕੀਤੀ ਗਈ ਹੈ ਕਿ ਉਹ ਇੱਕ ਅ, ਰਾਸ਼ਟਰੀ ਪਾਰਟੀ ਹੈ, ਹਿੰਦੂ ਪਾਰਟੀ ਹੈ ਔਰ ਉਸ ਉਸ ਪਾਰਟੀ ਦੇ ਹੋਣ ਦੇ ਬਾਵਜੂਦ ਵੀ ਜਿਹੜਾ ਹਿੰਦੂ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਹੈ। ਤਾਂ ਹੁਣ ਆਉਣ ਵਾਲਾ ਜਿਹੜਾ ਸਮਾਂ ਹੀ ਦੱਸੇਗਾ ਕਿ ਇਹਨਾਂ ਦੀ ਜਿਹੜੀ ਮੰਗ ਹੈ ਉਸ ਨੂੰ ਇਨਸਾਫ ਜਿਹੜਾ ਕਦੋਂ ਤੱਕ ਮਿਲ ਸਕੇਗਾ। ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਬੱਲੂ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.